ਨੰਗਲ ਸ਼੍ਰੀ ਅਨੰਦਪੁਰ ਸਾਹਿਬ ਮੁੱਖ ਮਾਰਗ ਦੇ ਉੱਤੇ ਚਰਨ ਗੰਗਾ ਪੁਲ ਦੇ ਲਾਗੇ ਇੱਕ ਫੇਰ ਹਾਦਸਾ ਹੋਇਆ, ਜਿਸ ਦੇ ਵਿੱਚ ਇੱਕ ਇੱਟਾਂ ਦੇ ਨਾਲ ਭਰਿਆ ਹੋਇਆ ਟਿੱਪਰ ਪਲਟ ਗਿਆ। ਹਾਲਾਂਕਿ ਇਸ ਹਾਦਸੇ ਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਟਿੱਪਰ ਬੁਰੀ ਤਰ੍ਹਾਂ ਨੁਕਸਾਨਿਆ ਗਿਆ ਤੇ ਰਾਹੀਗਰਾਂ ਨੂੰ ਲੰਘਣ ਦੇ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਇਹਨਾਂ ਹਾਲਾਤਾਂ ਨੂੰ ਵੇਖਦੇ ਹੋਏ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਵੀ ਮੌਕੇ ਉੱਤੇ ਪਹੁੰਚੇ, ਜਿਨ੍ਹਾਂ ਵੱਲੋਂ ਟ੍ਰੈਫਿਕ ਨੂੰ ਸੁਚਾਰੂ ਰੂਪ ਦੇ ਵਿੱਚ ਬਹਾਲ ਕਰਵਾਇਆ ਗਿਆ। ਵੇਖੋ Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਬੋਲਿਓ, ਦੱਸੋ ਜੀ।
ਬਸ ਮੈਂ ਪੁੱਛਣਾ। ਹਾਂਜੀ ਸਰ, ਕਿਆ ਨਾਮ ਹੈ ਜੀ ਆਪਣਾ?
ਮੇਰਾ ਨਾਮ ਤਾਂ ਜਨਕ ਰਾਜ ਹੈ ਜੀ।
ਇਹ ਗੱਡੀ ਆਪਣੀ ਤੀ ਜੀ?
ਗੱਡੀ ਤਾਂ ਆਪਣੀ ਹੈ ਜੀ।
ਇਹ ਕਿੱਦਾਂ ਹੋਇਆ ਹਾਦਸਾ ਜੀ?
ਇਹ ਇੱਦਾਂ ਹੀ ਟਾਇਰ ਫਟ ਗਿਆ ਅਗਲਾ।
ਅੱਛਾ, ਕਿੱਧਰੋਂ ਆ ਰਹੀ ਤੀ ਜੀ ਇਹ ਗੱਡੀ ਇਹ?
ਇਹ ਆ ਰਹੀ ਸੀ ਰੋਪੜ ਸਾਈਡ ਤੋਂ।
ਅੱਛਾ, ਲੋਡ ਤੀ ਇਹ?
ਲੋਡ ਸੀ ਗੱਡੀ।
ਅੱਛਾ, ਕਿੰਨੇ ਕੁ ਵਜੇ ਦਾ ਹਾਦਸਾ ਹੈ ਜੀ ਇਹ?
ਸਾਢੇ ਛੇ ਦਾ ਜੀ।
ਅੱਛਾ, ਬਚਾਅ ਹੋ ਗਿਆ ਜੀ?
ਬਸ ਬਚਾਇਆ, ਡਰਾਈਵਰ ਦਾ ਵੀ ਬਚਾਅ, ਬਸ ਕੋਈ ਨਹੀਂ, ਗੱਡੀ ਦਾ ਨੁਕਸਾਨ ਜ਼ਿਆਦਾ ਹੋ ਗਿਆ।
ਕੋਈ ਨੁਕਸਾਨ ਤਾਂ ਨਹੀਂ ਹੋਇਆ ਜੀ?
ਗੱਡੀ ਦਾ ਕਾਫੀ ਹੋ ਗਿਆ।
ਅੱਛਾ।
ਗੱਡੀ ਤਾਂ ਤਕਰੀਬਨ ਖਤਮ ਹੀ ਹੋ ਗਈ ਅੱਗੋਂ।
ਠੀਕ ਹੈ ਜੀ।